ਗੁਰੂ ਹਰਸਹਾਏ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਨੂੰ ਲਗਾਤਾਰ ਚੋਰ ਅੰਜਾਮ ਦੇ ਰਿਹਾ। ਆਏ ਦਿਨ ਕੋਈ ਨਾ ਕੋਈ ਚੋਰੀ ਦੀ ਜਿਹੜੀ ਘਟਨਾ ਹੈ ਸਾਹਮਣੇ ਆਉਂਦੀ ਰਹਿੰਦੀ ਹੈ। ਅੱਜ ਫਿਰ ਗੁਰੂ ਹਰਸਹਾਏ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ school, school of eminence ਦੇ ਬਾਹਰ ਖੜਾ ਹੋਇਆ ਇੱਕ ਮੋਟਰਸਾਈਕਲ ਚੋਰੀ ਹੋ ਗਿਆ। ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਸਰਪੰਚ ਸਾਹਿਬ ਹੋਰਾਂ ਦਾ ਗੱਲਬਾਤ ਕਰ ਲੈਂਦੇ ਹਾਂ। ਢਿੱਲੋਂ ਸਾਹਿਬ, ਕਿਵੇਂ ਘਟਨਾ ਵਾਪਰੀ? ਉੱਥੇ ਆਏ ਸੀ ਸਕੂਲੇ ਜਾਂ ਕਿਵੇਂ?
ਸਰ, ਬੱਚੇ ਪੜਨ ਲਈ ਆਉਂਦੇ ਆ ਜੀ, ਗੁੱਡੀਆ ਤੇ ਮੁੰਡਾ ਜੀ, ਤੇ ਬੱਚਿਆਂ ਨੇ ਬਾਹਰ ਠੱਲ ਕੇ ਤੇ ਉਹ ਪੜਨ ਲਈ ਅੰਦਰ ਜਾ ਵੜੇ ਆ ਜੀ। ਤੇ ਇਸ ਕਰਕੇ ਬਾਹਰ ਜਦੋਂ ਬੱਚੇ ਆਏ ਆ ਤੇ ਮੋਟਰਸਾਈਕਲ ਨਹੀਂ ਉੱਥੇ ਹੈਗਾ ਸੀਗਾ ਜੀ, ਤੇ ਉਹ ਫੋਟੋ ਸਕੂਲ ਤੋਂ ਕਢਾਈ ਹੈ ਜੀ।
ਸੀਸੀ ਫੁਟੇਜ ਬਾਹਰ ਆ ਗਈ।
ਸੀਸੀ ਫੋਟੋ 'ਚ ਬਾਹਰ ਕਢਾਈ ਹੈ ਜੀ, ਉਹ ਨੀਲੀ ਟੀ-ਸ਼ਰਟ ਚੋਰ ਦੇ ਪਾਈ ਹੋਈ ਆ ਤੇ ਪਰੇ ਨੂੰ ਮੋਟਰਸਾਈਕਲ ਲੈ ਕੇ ਚਲਾ ਗਿਆ ਜੀ।
ਕਿਹੜਾ ਮੋਟਰਸਾਈਕਲ ਸੀ?
ਸਪਲੈਂਡਰ ਮੋਟਰਸਾਈਕਲ ਸੀਗਾ ਜੀ ਤੇ PB 77 2437 number ਸੀਗਾ ਜੀ।
ਸਕੂਲ ਦੇ ਅੰਦਰ ਪਾਰਕਿੰਗ ਨਹੀਂ ਆ, ਬਾਹਰ ਲਾਉਂਦੇ ਆ ਬੱਚੇ, ਕੋਈ ਇਹ ਹੋਊਗਾ ਅੰਦਰ ਭਰ ਜਾਂਦਾ ਜਾਂ ਕਿੱਦਾਂ ਸੀ?
ਉਹ ਅੰਦਰ ਰਸ਼ ਹੋ ਜਾਂਦਾ ਜੀ ਜ਼ਿਆਦਾ, ਇਸ ਕਰਕੇ ਫਿਰ ਬਾਹਰ ਲਾਉਂਦੇ ਹੁੰਦੇ ਆ ਸਰ, ਪਰ ਉਹ ਨਹੀਂ ਅੱਜ ਕੋਈ ਪਤਾ ਲੱਗਿਆ ਜੀ, ਕੋਈ ਨਹੀਂ ਸੀਗਾ ਉੱਥੇ ਜੀ। ਹਾਂਜੀ।
ਨਵਾਂ ਸੀ ਮੋਟਰਸਾਈਕਲ?
ਜਮਾਂ ਨਵਾਂ ਸੀਗਾ ਜੀ। ਹਾਂਜੀ।
ਸ਼ਰਨਜੀਤ ਜੀ, ਕੀ ਦੇਖਦੇ ਹੋ, ਲਗਾਤਾਰ ਇਹ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ? ਕੱਲ ਇੱਕ ਸ਼ੈਲਰ ਦੇ ਵਿੱਚ ਚੋਰੀ ਹੋ ਜਾਂਦੀ ਹੈ, ਅੱਜ ਤੁਹਾਡਾ ਮੋਟਰਸਾਈਕਲ ਚੋਰੀ ਹੋ ਗਿਆ, ਆਏ ਦਿਨ ਕਿਸੇ ਨਾ ਕਿਸੇ ਦਾ ਮੋਟਰਸਾਈਕਲ ਚੋਰੀ ਹੋ
ਇਹ ਸਰ ਬਹੁਤ ਬੁਰਾ ਹਾਲ ਆ ਜੀ ਪ੍ਰਸ਼ਾਸਨ ਦਾ। ਕੋਈ ਇੱਥੇ ਕੋਈ ਨਾ ਹੀ ਕਿਸੇ ਚੀਜ਼ ਦਾ ਨਾਂ ਤੇ ਹੈ ਨਹੀਂਗਾ ਜੀ। ਆਏ ਦਿਨ ਸਾਡੀਆਂ ਖੇਤਾਂ 'ਚੋਂ ਮੋਟਰਾਂ ਚੋਰੀ ਹੋਈ ਜਾਂਦੀਆਂ, ਟਰਾਂਸਫਾਰਮ ਚੋਰੀ ਹੋਈ ਜਾਂਦੇ ਆ, ਕੋਈ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਜੀ।
ਸੀਸੀਟੀਵੀ ਫੁਟੇਜ ਜਿਹੜੀ ਹੈਗੀ ਆ ਤੁਹਾਡੀ ਚਲਾ ਦਿੰਦੇ ਹੈਗੇ ਆ, ਤੇ ਕੀ ਕਹਿਣਾ ਚਾਹੁੰਦੇ ਹੋ, ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਸਾਡਾ ਮੋਟਰਸਾਈਕਲ ਜਲਦ ਤੋਂ ਜਲਦ ਚੋਰਾਂ ਨੂੰ ਫੜਿਆ ਜਾਵੇ, ਉਹਨਾਂ ਨੂੰ ਟਰੇਸ ਕਰਕੇ ਤੇ ਸਾਡਾ ਮੋਟਰਸਾਈਕਲ ਸਾਨੂੰ ਵਾਪਸ ਦਵਾਇਆ ਜਾਵੇ ਜੀ।
ਬਿਲਕੁਲ ਜੀ, ਪ੍ਰਸ਼ਾਸਨ ਤੋਂ ਤਾਂ ਮੰਗ ਹੈਗੀ ਹੈ, ਪਰ ਮੰਗ ਕੀ ਹੈ, ਜਿਹੜੀ ਵੀਡੀਓ ਅਸੀਂ ਤੁਹਾਨੂੰ ਨਾਲ ਸਕਰੀਨ ਤੇ ਚਲਾ ਰਹੇ ਹੈਗੇ ਆ, ਜਿਹੜੀ ਸੀਸੀਟੀਵੀ ਫੁਟੇਜ ਤੁਹਾਨੂੰ ਦਿਖਾਈ ਜਾ ਰਹੀ ਹੈ, ਚੋਰ ਤੁਹਾਨੂੰ ਸਾਫ਼ ਦਿਖਾਈ ਦੇ ਰਿਹਾ ਉਸ ਸੀਸੀਟੀਵੀ ਫੁਟੇਜ ਦੇ ਵਿੱਚ। ਪਛਾਣ ਲਿਓ ਚੋਰ ਕਿੰਨਾ ਦਾ। ਨਵਾਂ ਮੋਟਰਸਾਈਕਲ ਸੀ, ਬੱਚੇ ਜਿਹੜੇ ਆ ਸਕੂਲ ਪੜ੍ਹਨ ਲਈ ਆਉਂਦੇ ਆ ਮੋਟਰਸਾਈਕਲ ਲੈ ਕੇ, ਬੱਚਿਆਂ ਦਾ, ਵਿਦਿਆਰਥੀਆਂ ਦੇ ਹੁਣ ਮੋਟਰਸਾਈਕਲ ਚੋਰੀ ਹੋ ਗਿਆ, 70-80 ਹਜ਼ਾਰ ਰੁਪਏ ਦਾ ਮੋਟਰਸਾਈਕਲ ਚੋਰੀ ਹੋ ਗਿਆ। ਹੁਣ ਮਾਪੇ ਫਿਰ ਨਵਾਂ ਮੋਟਰਸਾਈਕਲ ਬੱਚਿਆਂ ਨੂੰ ਲੈ ਕੇ ਦੇਣਗੇ। ਪੜ੍ਹਾਈਆਂ ਪਹਿਲਾਂ ਵੀ ਬੜੀਆਂ ਔਖੀਆਂ ਬੱਚਿਆਂ ਨੂੰ ਕਰਾਈਆਂ ਜਾ ਰਹੀਆਂ ਨੇ, ਪਰ ਕਿਸਾਨ ਨੇ ਪਿੰਡਾਂ ਤੋਂ, ਚਾਹੇ ਕੋਈ ਵੀ ਹੈ, ਚਾਹੇ ਸ਼ਹਿਰ ਤੋਂ ਹੈ, ਚਾਹੇ ਪਿੰਡ ਤੋਂ ਹੈ, ਚੋਰੀਆਂ ਤਾਂ ਹਰੇਕ ਦੀਆਂ ਹੋ ਰਹੀਆਂ ਨੇ। ਤੇ ਚੋਰੀਆਂ ਤੇ ਲਗਾਮ ਕਿਉਂ ਨਹੀਂ ਕਸੀ ਜਾ ਰਹੀ? ਵੱਡਾ ਸਵਾਲ ਜਿਹੜਾ ਗੁਰੂ ਹਰਸਹਾਏ ਪੁਲਿਸ ਪ੍ਰਸ਼ਾਸਨ ਤੇ ਜ਼ਰੂਰ ਖੜਾ ਹੁੰਦਾ ਕਿ ਪੁਲਿਸ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ। ਇਹ ਵੱਡੀ ਗੱਲ ਸੋਚਣ ਵਾਲੀ ਹੈ, ਪਰ ਚੋਰੀ ਦਾ ਸਿਲਸਿਲਾ ਗੁਰੂ ਹਰਸਹਾਏ ਦੇ ਵਿੱਚ ਲਗਾਤਾਰ ਜਾਰੀ ਹੈਗਾ। ਆਪਣੀ ਰਾਏ ਕਮੈਂਟ ਸੈਕਸ਼ਨ ਦੱਸਿਓ ਕਿ ਗੁਰੂ ਹਰਸਹਾਏ ਦੇ ਵਿੱਚ ਚੋਰੀਆਂ ਕਿਸ ਤਰੀਕੇ ਬੰਦ ਹੋ ਸਕਦੀਆਂ ਨੇ। ਦੇਖਦੇ ਰਹੋ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਸਿੰਘ, ਗੁਰੂ ਹਰਸਹਾਏ।